ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ BR Ambedkar ਦੇ 134ਵੇਂ ਜਨਮ ਦਿਵਸ ਮੌਕੇ ਅੱਜ ਬੁਢਲਾਡਾ ਦੇ ਗੁਰੂ ਨਾਨਕ ਕਾਲਜ ਵਿਖੇ ਕੈਬਨਿਟ ਮੰਤਰੀ ਐਡਵੋਕੇਟ ਬਰਿੰਦਰ ਗੋਇਲ ਵੱਲੋਂ ਬਾਬਾ ਸਾਹਿਬ ਦਾ ਜਨਮ ਦਿਵਸ ਮਨਾਇਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਨੇ ਕਿਹਾ ਕਿ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ BR Ambedkar ਦੀ ਦੇਣ ਹੈ ਜੋ ਅੱਜ ਅਸੀਂ ਸਮਾਜ ਵਿੱਚ ਕਾਨੂੰਨ ਵਿਵਸਥਾ ਨੂੰ ਬੜੇ ਸੁਚੱਜੇ ਢੰਗ ਨਾਲ ਚਲਾ ਰਹੇ ਹਾਂ।
ਅੱਜ ਅਸੀਂ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਸਾਹਿਬ ਦਾ 134ਵਾਂ ਉਹਨਾਂ ਦਾ ਜਿਹੜਾ ਜਨਮ ਦਿਵਸ ਹੈ, ਉਹਨਾਂ ਨੂੰ ਜਨਮ ਦਿਵਸ ਨੂੰ ਮਨਾਉਣ ਦੇ ਲਈ, ਉਹਨਾਂ ਦੇ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਂਟ ਕਰਨ ਦੇ ਲਈ ਅੱਜ ਅਸੀਂ ਇੱਥੇ ਆਏ ਹਾਂ। ਮੇਰੇ ਨਾਲ MLA ਸਾਹਿਬ ਬੁਢਲਾਡਾ ਪ੍ਰਿੰਸੀਪਲ ਬੁੱਧਰਾਮ ਜੀ, MLA Sardulgarh Gurpreet Singh ji ਬਨਾਲੀ ਤੇ ਹੋਰ ਸਾਡੇ ਸਾਥੀ ਇੱਥੇ ਮੌਜੂਦ ਨੇ। ਸੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜੋ ਸੰਵਿਧਾਨ ਦੇ ਵਿੱਚ ਲਿਖਿਆ ਸੀ, ਉਹਨਾਂ ਦਾ ਲਿਖਿਆ ਸੰਵਿਧਾਨ ਅਸੀਂ ਉਹਦੇ 'ਚ ਜੋ ਕੁਝ ਉਹਨਾਂ ਨੇ ਕਿਸੇ ਸਮਾਜ ਦੇ ਪ੍ਰਤੀ ਜੋ ਕੁਝ ਕਿਹਾ ਸੀ, ਅਸੀਂ ਉਹ ਕਰਕੇ ਦਿੱਤਾ ਹੈ। ਸਾਡੀ ਸਰਕਾਰ ਬਾਬਾ ਸਾਹਿਬ ਦੇ ਪ੍ਰਤੀ ਪੂਰੇ ਤੌਰ ਤੇ ਸਮਰਪਿਤ ਵੀ ਹੈ, ਉਹਨਾਂ ਦਾ ਸਨਮਾਨ ਵੀ ਕਰਦੀ ਹੈ। ਸਰਕਾਰ ਬਣੀ ਹੈ ਤਾਂ ਮੈਂ ਕਹਿ ਸਕਦਾ ਕਿ ਪੂਰੇ ਦੇਸ਼ ਦੇ ਵਿੱਚ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਸਨਮਾਨ ਦੇ ਲਈ ਸਰਕਾਰ ਦੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਦੀਆਂ ਤਸਵੀਰਾਂ ਲਾਈਆਂ ਨੇ। ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਜਿਹੜੀਆਂ ਸਕੀਮਾਂ ਦੇ ਤਹਿਤ, ਉਹ ਵੱਖ-ਵੱਖ ਸਕੀਮਾਂ ਨੇ, ਔਰ ਮੇਰੇ ਖਿਆਲ ਦੇ ਵਿੱਚ ਕਰੀਬ ਅਸੀਂ ਜਿਹੜੀ ਆਸ਼ੀਰਵਾਦ ਸਕੀਮਾਂ 'ਚ 28 ਕਰੋੜ ਦੇ ਕਰੀਬ ਹੈ ਤੇ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ ਉਹ 'ਚ ਕਰੀਬ 9 ਕਰੋੜ ਰੁਪਈਆ ਵੰਡਿਆ ਹੈ। ਤੇ ਇਹ ਜਿਹੜੇ ਕਾਲਜ ਦੇ ਆਪਾਂ ਕੰਪਲੈਕਸ ਦੇ ਵਿੱਚ ਖੜ੍ਹੇ ਹਾਂ, ਇੱਥੇ 1590 ਬੱਚਿਆਂ ਨੂੰ, ਇਕੱਲੇ ਇਸ ਕਾਲਜ ਦੇ 1590 ਬੱਚਿਆਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ ਮਿਲਿਆ ਤੇ ਸਮੇਂ ਦੇ ਮੁਤਾਬਕ ਮਿਲਿਆ। ਇਹ ਨਹੀਂ ਹੈ ਜਿਵੇਂ ਪਿਛਲੇ ਵਾਰੀ ਕੀ ਹੁੰਦੀ, ਪਿਛਲੀਆਂ ਸਰਕਾਰਾਂ ਵੇਲੇ 3-3, 4-4 ਸਾਲ ਪੋਸਟ ਮੈਟ੍ਰਿਕ ਸਕਾਲਰਸ਼ਿਪ ਨਹੀਂ ਮਿਲਦਾ ਸੀ, ਕਿਤੇ ਗਬਨ ਹੋ ਜਾਂਦੇ ਸੀ ਤੇ ਕਈ ਕਾਲਜ ਵਿਕਣ ਦੇ ਕਿਨਾਰੇ ਆ ਜਾਂਦੇ ਸੀ, ਬੱਚਿਆਂ ਦੀ ਪੜ੍ਹਾਈ ਪੂਰੀ ਨਹੀਂ ਹੁੰਦੀ ਸੀ, ਬੱਚੇ ਨਾ ਤਾਂ ਕਾਲਜ ਦੇ ਵਿੱਚ ਕਾਲਜ ਵਾਲੇ ਅਲਾਉ ਕਰਦੇ ਸੀ ਕਿਉਂਕਿ ਉਹਨਾਂ ਨੂੰ ਫੀਸਾਂ ਨਹੀਂ ਮਿਲਦੀਆਂ ਸੀ। ਪ੍ਰਿੰਸੀਪਲ ਸਾਹਿਬ ਇੱਥੇ ਖੜ੍ਹੇ ਨੇ ਤੇ ਡੀ ਸਾਹਿਬ ਖੜ੍ਹੇ ਆ ਇੱਥੇ, ਤੇ ਉਹ ਸਾਰੇ ਇਸ ਚੀਜ਼ ਦਾ ਉਹਨਾਂ ਨੇ ਖੁਦ ਕਿਹਾ ਵੀ ਸਮੇਂ ਤੇ, ਕਿਉਂਕਿ ਸਾਡੀ ਸਰਕਾਰ ਦੀ ਮੇਨ ਗੱਲ ਹੀ ਇਹੀ ਹੈ ਵੀ ਅਸੀਂ ਜੋ ਕੁਝ ਕਰਦੇ ਹਾਂ ਸਮੇਂ ਮੁਤਾਬਕ, ਜਿਸ ਚੀਜ਼ ਦੀ ਜਦੋਂ ਲੋੜ ਹੈ ਉਸ ਮੁਤਾਬਕ ਤੇ ਸਾਫ਼ ਨੀਅਤ ਦੇ ਨਾਲ ਕਰਦੇ ਹਾਂ। ਸੋ ਇਹਦੇ ਨਾਲ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਬਹੁਤ ਵੱਡਾ ਇੱਕ ਬੱਚਿਆਂ ਨੂੰ, ਜਿਵੇਂ ਕਹਿ ਸਕਦਾ ਕਿ ਹੌਸਲਾ ਵੀ ਮਿਲਿਆ, ਬੱਚੇ ਇੱਕ ਉਤਸ਼ਾਹਿਤ ਵੀ ਹੋਏ ਨੇ ਪੜ੍ਹਾਈ ਵੱਲ, ਜਿਹੜਾ ਸਾਡੀ ਸਰਕਾਰ ਦਾ ਮੇਨ ਟੀਚਾ ਹੈ ਕਿ ਅਸੀਂ ਪੰਜਾਬ ਦੇ ਹਰ ਬੱਚੇ ਨੂੰ ਸਿੱਖਿਅਤ ਕਰਨਾ ਹੈ, ਤਾਂ ਅਸੀਂ ਉਸ ਕੜੀ ਦੇ ਤਹਿਤ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਦੇ ਪਾਏ ਪਦ ਚਿੰਨ੍ਹਾਂ ਤੇ ਚੱਲ ਰਹੇ ਹਾਂ।